ਮੁੰਡਾ ਮਾਨੂੰ ਵੀ ਪਹੁੰਚ ਚੁੱਕਾ ਵਾ ਜੀ। ਦੇਖੋ, ਮੁੰਡਾ ਪੂਰਾ ਸ਼ਿਕਾਰੀ ਹੈ ਜੀ, ਹੈਗਾ ਵਾ ਥੋੜਾ ਸਲੋ ਆ। ਪੂਰਾ ਹਰਖਿਆ ਫਿਰਦਾ ਜੀ ਕੋਟ, ਪੂਰਾ ਹਰਖਿਆ ਫਿਰਦਾ। ਮੁੰਡੇ ਜਿਮ ਚੋਂ ਲੱਠਾਂ ਚੱਕ ਲਿਆਏ ਨੇ। ਦੇਖੋ, ਪੂਰੀ ਠੰਡ ਹੋਈ ਹੋਈ ਆ, ਪਰ ਤਾਂ ਵੀ ਪੱਠਿਆਂ 'ਚ ਵੜਦਾ ਹੀ ਜਾਂਦਾ। ਨੂੰ ਠੰਡ ਘੱਟ ਲੱਗਦੀ ਲੱਗਦੀ ਆ। ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੋਗ ਦੇ ਵਿੱਚ। ਲਓ ਜੀ, ਛੱਡਣ ਲੱਗੇ ਆ ਕਬੂਤਰ। ਆਹ ਹਾ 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 ਹਾ। ਲਓ ਜੀ, ਉਹ ਸਵੇਰੇ ਸਵੇਰੇ ਉੱਠੇ ਸੀਗੇ, ਉੱਠ ਕੇ ਛੱਡ ਲਿਆ ਕਬੂਤਰ। ਕਰੋ ਚੈੱਕ ਜੀ, ਹਰੇਕ ਨਸਲ ਆ ਜੀ ਆਪਣੇ ਕੋਲ। ਮੁੰਡਾ ਮਾਨੂੰ ਵੀ ਪਹੁੰਚ ਚੁੱਕਾ ਵਾ ਜੀ।
ਉਹਨੂੰ ਉਹ ਬਾਈ ਬਾਈ।
ਲੱਗੇ ਆ ਜੀ ਪਾਉਣ ਕਬੂਤਰਾਂ ਨੂੰ ਰੋਟੀ, ਰੋਟੀ ਲੱਗੇ ਆ ਜੀ ਪਾਉਣ। ਮੌਸਮ ਅੱਜ ਖਰਾਬ ਹੀ ਆ ਜੀ, ਧੁੰਦ ਪਈ ਹੋਈ ਆ। ਕਰੋ ਜੀ ਚੈੱਕ ਆਪਣਾ ਅਮਰੀਕਨ ਲੱਕਾ। ਲਓ ਜੀ, ਆ ਗਏ ਆਪਾਂ ਆਪਣੇ ਛੋਟੇ ਜਿਹੇ ਫਾਰਮ ਤੇ। ਪਾਨੂੰ ਲੱਗਾ ਹੋਇਆ ਵਾ ਤਾਣ ਕੁੱਕੜ ਨੂੰ, ਪਰ ਲੱਗਦਾ ਕੰਮ ਔਖਾ ਹੋਇਆ ਹੋਇਆ। ਦੇਖੋ, ਮੁੰਡਾ ਪੂਰਾ ਸ਼ਿਕਾਰੀ ਹੈ ਜੀ, ਹੈਗਾ ਵਾ ਥੋੜਾ ਸਲੋ ਆ। ਪੂਰਾ ਕੰਮ ਗਿਆ ਹੋਇਆ ਵਾ, ਪੂਰਾ ਮੁੰਡਾ ਤੇਜ਼ ਆ ਜੀ। ਦੇਖੋ, ਲਓ ਜੀ, ਤਾੜ ਹੀ ਦਿੱਤਾ ਫੇ। ਲਓ ਜੀ, ਲੱਗੇ ਆ ਜੀ ਆਪਾਂ ਆਪਣੇ ਪੱਠੇ ਖੋਲਣ। ਮੁੰਡਾ ਪਾਨੂ, ਮੁੰਡਾ ਪਨਵਿੰਦਰ, ਮੁੰਡਾ ਅਰਮਾਨ। ਲਓ ਜੀ, ਆ ਗਏ ਆਪਣੇ ਪੱਠੇ ਬਾਹਰ। ਕਰੋ ਚੈੱਕ। ਪੂਰਾ ਹਰਖਿਆ ਫਿਰਦਾ ਜੀ ਕੋਟ, ਪੂਰਾ ਹਰਖਿਆ ਫਿਰਦਾ। ਦੇਖੋ, ਸਾਰਿਆਂ ਤੋਂ ਤਕੜਾ ਇਹੀ ਹੈ ਜੀ ਇਹਨਾਂ ਦੇ ਵਿੱਚੋਂ, ਪੂਰਾ ਹਰਖਿਆ ਹੋਇਆ। ਲਓ ਜੀ, ਆਪਣੇ ਘੋੜੇ ਤੁਹਾਨੂੰ ਦਿਖਾ ਦਿੰਦੇ ਆ, ਵਛੇਰੀਆਂ ਆਪਣੀਆਂ ਮਜ਼ੇ ਨਾਲ ਬੈਠੀ ਆ, ਐਂ ਦਾਣਾ ਦੂਣਾ ਖਾ ਕੇ ਪੂਰੇ ਮਜ਼ੇ ਨਾਲ। ਦਿਖਾਉਂਦੇ ਆ ਤੁਹਾਨੂੰ ਆਪਣੀ ਦੂਜੀ।
ਵੱਡੇ ਦਿਖਾਣੇ।
ਲਓ ਜੀ, ਕਰ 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 ਕੈਚ ਕਰ। ਆ ਗਰਾਊਂਡ ਦੇ ਵਿੱਚ ਹੋ ਗਈ ਆ ਜੀ ਲੜਾਈ। ਦੇਖੋ ਜੀ, ਰਮਿੰਦਰ ਦੀ ਤੇ ਮੁੰਡੇ ਗੁਰਜੀਤ ਦੀ ਹੋ ਗਈ ਆ ਲੜਾਈ। ਮੁੰਡੇ ਜਿਮ ਚੋਂ ਲੱਠਾਂ ਚੱਕ ਲਿਆਏ ਨੇ। ਦੇਖੋ, ਪੂਰਾ ਕੰਮ ਗਿਆ ਹੋਇਆ ਵਾ।
ਸਾਲਿਆ, ਕਿਤੇ ਤੈਨੂੰ ਅਕਲ ਆਵੇ।
ਓ ਕਹਿ ਜਾ ਕਿੰਦੇ।
ਮੂੰਹ ਤੇਰਾ ਸਾਲਾ ਇਹ ਪਾਨੂੰ ਭੁਰਜੀ ਬਣਾਉਂਦਾ ਹੁੰਦਾ।
ਸਹੀ ਗੱਲ ਅਗਲੇ ਦੀ।
ਅੱਗੇ ਆਪਦਾ ਦੇਖ ਕੇ ਨਾਸਾ ਪਕੌੜੇ ਵਰਗੀਆਂ ਜਾ ਯਾਰ। ਆ ਧੰਮੀ ਦੇ ਵਾਲ ਦਿਖਾ ਦੇ, ਡਰਾਇਰ ਮਰਾਉਣ ਗਿਆ ਸੀ ਕੱਲ।
ਸਹੀ ਗੱਲ ਆ ਪੰਨੂ ਤੇ।
ਸਾਰੇ ਮੋੜਤਾ।
ਸਰਾ ਓਏ ਸਰਾ ਸਰਾ।
ਉਹ ਘਾਹ ਵਾ।
ਲਓ ਜੀ, ਹੋ ਗਿਆ ਸ਼ਾਮ ਦਾ ਟਾਈਮ। ਆਪਣੇ ਕੁੱਕੜ ਤਾੜ ਕੇ ਕਮਰੇ ਸਾਫ਼ ਕਰਕੇ ਵਛੇਰੀਆਂ ਦੇ ਪਾਉਂਦੇ ਆ ਜੀ ਦਾਣਾ। ਦਿਖਾਉਨੇ ਤੁਹਾਨੂੰ ਕਮਰੇ ਸਾਫ਼ ਕਰਕੇ ਵਛੇਰੀਆਂ ਦਾਣਾ ਪਾ ਕੇ ਜੀ। ਆ ਲੱਗਿਆ ਜੀ ਤਾਣ ਕੁੱਕੜ ਵੀ। ਲਓ ਜੀ, ਸ਼ਾਮ ਦਾ ਟਾਈਮ ਆ ਜੀ, ਪਾ ਤਾ ਦਾਣਾ ਆਪਣੀਆਂ ਵਛੇਰੀਆਂ ਨੂੰ। ਐਨ ਖਾਣ ਡਈਆਂ ਮਸਤ ਹੋ ਕੇ। ਕਰੋ ਚੈੱਕ ਜੀ, ਇਹਨੂੰ ਵੀ ਪਾਇਆ ਹੋਇਆ ਵਾ। ਐਨ ਮਜ਼ੇ ਨਾਲ ਖਾਣ ਡਈਆਂ। ਅੱਜ ਦੇ ਆਪਣੇ ਵਲੌਗ ਦੀ ਸਮਾਪਤੀ ਆ ਜੀ। ਮਿਲਾਂਗੇ ਜੀ ਫਿਰ ਨਵੇਂ ਵਲੌਗ ਦੇ ਵਿੱਚ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ।